ਕਿਮੀ ਅਤੇ ਪਵਨ ਦੇ ਰਿਸ਼ਤੇ ਤੇ ਵੱਡਾ ਅਪਡੇਟ, ਪੰਜਾਬੀ ਸੋਸ਼ਲ ਮੀਡੀਆ 'ਚ ਮੱਚੀ ਹਲਚਲ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Socialmediaupdate ਉੱਤੇ, ਜਿੱਥੇ ਪੰਜਾਬ ਦੀ ਹਰ ਅਪਡੇਟ ਤੁਹਾਨੂੰ ਮਿਲਦੀ ਹੈ ਸਭ ਤੋਂ ਪਹਿਲਾਂ ਅਤੇ ਸਭ ਤੋਂ ਸੱਚੀ। ਦੋਸਤੋ, ਅੱਜ ਉਹ ਮਾਮਲਾ ਬੜਾ ਚਰਚਾ ਵਿੱਚ ਹੈ ਜਿਸ ਨੇ ਪੂਰੀ ਪੰਜਾਬੀ ਕਮਿਊਨਿਟੀ ਨੂੰ ਹਿਲਾ ਕੇ ਰੱਖ ਦਿੱਤਾ ਹੈ। ਕਿਮੀ ਅਤੇ ਪਵਨ ਦੀ ਜੋੜੀ, ਜੋ ਕਈ ਸਾਲਾਂ ਤੋਂ ਆਪਣੇ ਵਲੋਗਾਂ ਅਤੇ ਮਿੱਠੀਆਂ ਗੱਲਾਂ ਅਤੇ ਕੈਮਿਸਟਰੀ ਲਈ ਮਸ਼ਹੂਰ ਸੀ, ਅਚਾਨਕ ਖਬਰ 'ਚ ਹੈ ਕਿ ਉਹਨਾਂ ਦੋਨਾਂ ਦਾ ਤਲਾਕ ਹੋ ਚੁੱਕਿਆ ਹੈ। 10 ਸਾਲ ਰਿਲੇਸ਼ਨ 'ਚ ਰਹਿਣ ਤੋਂ ਬਾਅਦ ਉਹਨਾਂ ਨੇ ਲਵ ਮੈਰਿਜ ਕੀਤੀ ਅਤੇ ਫਿਰ ਹੁਣ ਕੀ ਹੋਇਆ ਜੋ ਇੱਕਦਮ ਇਹਨਾਂ ਨੇ ਤਲਾਕ ਲੈ ਲਿਆ ਏ। ਸੋਸ਼ਲ ਮੀਡੀਆ ਤੇ ਚੱਲ ਰਹੀਆਂ ਖਬਰਾਂ ਅਨੁਸਾਰ ਕਿਮੀ ਅਤੇ ਪਵਨ ਦਾ ਰਿਸ਼ਤੇ ਵਿੱਚ ਫਿੱਕ ਪਾਉਣ ਦਾ ਸਭ ਤੋਂ ਵੱਡਾ ਕਾਰਨ ਕਿਮੀ ਦੀ ਸਹੇਲੀ ਦੱਸਿਆ ਜਾ ਰਿਹਾ ਹੈ। ਦੋਸਤੋ, ਸੋਸ਼ਲ ਮੀਡੀਆ ਤੇ ਹਾਲ ਹੀ ਵਿੱਚ ਇੱਕ ਮੈਸੇਜ ਵਾਇਰਲ ਹੋ ਰਿਹਾ ਹੈ, ਜਿਸ ਤੋਂ ਬਾਅਦ ਚਰਚਾ ਨੇ ਤੇਜ਼ੀ ਪਕੜ ਲਈ ਹੈ। ਇਸ ਮੈਸੇਜ ਵਿੱਚ ਕਿਮੀ ਅਤੇ ਪਵਨ ਵੱਲੋਂ ਲਿਖਿਆ ਗਿਆ, "ਅਸੀਂ ਹੁਣ ਵੱਖ ਹੋ ਚੁੱਕੇ ਹਾਂ, ਸਾਨੂੰ ਹੋਰ ਤੰਗ ਨਾ ਕਰੋ, ਜੋ ਕਰਨਾ ਹੈ ਉਹ ਰੱਬ ਕਰੇਗਾ।" ਇਹ ਪੋਸਟ ਸਾਹਮਣੇ ਆਉਂਦੇ ਹੀ ਫੈਨਸ ਵਿੱਚ ਹੰਗਾਮਾ ਮੱਚ ਗਿਆ, ਦੁੱਖ ਅਤੇ ਹੈਰਾਨੀ ਦੀ ਲਹਿਰ ਦੌੜ ਪਈ। 10 ਸਾਲ ਦਾ ਰਿਸ਼ਤਾ ਕਿਉਂ ਟੁੱਟ ਪਿਆ? ਦੋਸਤੋ, ਇਹ ਵੇਲੇ ਤੱਕ ਕੋਈ ਅਧਿਕਾਰਿਕ ਬਿਆਨ ਜਾਂ ਸਪਸ਼ਟ ਕਾਰਨ ਸਾਹਮਣੇ ਨਹੀਂ ਆਇਆ। ਸੋਸ਼ਲ ਮੀਡੀਆ ਤੇ ਕਈ ਤਰ੍ਹਾਂ ਦੀਆਂ ਗੱਲਾਂ ਚੱਲ ਰਹੀਆਂ ਹਨ, ਜਿਸ ਵਿੱਚ ਕਿਮੀ ਕਿਸੇ ਹੋਰ ਮੁੰਡੇ ਨਾਲ ਰਿਲੇਸ਼ਨ ਵਿੱਚ ਫੜੀ ਗਈ ਅਤੇ ਉਹਦੀਆਂ ਵੀਡੀਓਜ਼ ਵਾਇਰਲ ਹੋਈਆਂ, ਜਿਸ ਕਰਕੇ ਪਵਨ ਨੇ ਐਡਾ ਵੱਡਾ ਫੈਸਲਾ ਲਿੱਤਾ ਅਤੇ ਤਲਾਕ ਤੱਕ ਗੱਲ ਪਹੁੰਚ ਗਈ ਅਤੇ ਪਵਨ ਵੱਲੋਂ ਤਲਾਕ ਦੇ ਵੀ ਦਿੱਤਾ ਗਿਆ। ਕਿਮੀ ਅਤੇ ਪਵਨ ਨੇ ਆਪਣੇ ਅਕਾਊਂਟ ਬੰਦ ਕਰ ਦਿੱਤੇ ਹਨ ਅਤੇ ਇਹ ਸਾਫ਼ ਹੈ ਕਿ ਦੋਵੇਂ ਇਸ ਵੇਲੇ ਨਿੱਜੀ ਜ਼ਿੰਦਗੀ ਚਾਹੁੰਦੇ ਹਨ ਅਤੇ ਸੋਸ਼ਲ ਮੀਡੀਆ ਦੀ ਕੀ ਪ੍ਰਤੀਕਿਰਿਆ ਹੈ। ਫੈਨਸ ਉਦਾਸ ਹਨ, ਲੋਕ ਦੋਵਾਂ ਨੂੰ ਹਿੰਮਤ ਦੇ ਰਹੇ ਹਨ। ਕਈ ਲੋਕ ਅਫਵਾਹਾਂ ਤੇ ਵਿਸ਼ਵਾਸ ਨਾ ਕਰਨ ਦੀ ਅਪੀਲ ਕਰ ਰਹੇ ਹਨ। ਪੰਜਾਬੀ ਕਮਿਊਨਿਟੀ ਵੱਲੋਂ ਇੱਕ ਗੱਲ ਸਾਹਮਣੇ ਆ ਰਹੀ ਹੈ, ਕਿਸੇ ਦੀ ਨਿੱਜੀ ਜ਼ਿੰਦਗੀ ਨੂੰ ਬਿਨਾਂ ਸੱਚਾਈ ਦੇ ਜੱਜ ਨਾ ਕੀਤਾ ਜਾਵੇ। ਦੋਸਤੋ, ਜਦੋਂ ਵੀ ਕੋਈ ਜੋੜਾ ਮੁਸ਼ਕਲ ਸਮੇਂ ਚੋਂ ਲੰਘ ਰਿਹਾ ਹੋਵੇ, ਅਸੀਂ ਦਰਸ਼ਕਾਂ ਵੱਲੋਂ ਸਨਮਾਨ ਅਤੇ ਪ੍ਰਾਈਵੇਸੀ ਦੇਣੀ ਚਾਹੀਦੀ ਹੈ। ਅਫਵਾਹਾਂ ਤੇ ਬਚੋ, ਕਿਉਂਕਿ ਇਹ ਕਿਸੇ ਦੀ ਜ਼ਿੰਦਗੀ ਨੂੰ ਹੋਰ ਤਣਾਅ 'ਚ ਪਾ ਸਕਦੀਆਂ ਹਨ। ਤੁਸੀਂ ਕੀ ਸੋਚਦੇ ਹੋ, ਕਿਮੀ ਪਵਨ ਦੇ ਇਸ ਫੈਸਲੇ ਬਾਰੇ ਤੁਹਾਡਾ ਕੀ ਵਿਚਾਰ ਹੈ? ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦਿਓ। ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਲਈ ਚੈਨਲ Socialmediaupdate ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰੋ ਅਤੇ ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦਿਓ। ਰੱਬ ਰਾਖਾ, ਸਤਿ ਸ਼੍ਰੀ ਅਕਾਲ।